ਲਓ ਵੀ ਮਿੱਤਰੋ, ਜਦੋਂ ਜਹਾਜ਼ ਦੇ ਉੱਤੇ ਕੰਮਾਂ ਕਾਰਾਂ ਤੋਂ ਜਾਈਦਾ ਥੱਕ ਤੇ ਉਦੋਂ ਫਿਰ ਆਪਾਂ ਸਟਾਰਟ ਕਰਦੇ ਆਂ ਪਾਰਟੀ। ਤੇ ਅੱਜ ਆਪਣੇ ਜਹਾਜ਼ ਤੇ ਹੋਣ ਲੱਗੀ ਬਾਰਬੀਕਿਊ ਪਾਰਟੀ। ਫੇਰ ਅੱਗ ਕੋਲੇ ਕਾਲੇ ਆਪਾਂ ਬਿਲਕੁਲ ਤਿਆਰ ਕਰਤੇ ਆ। ਆ ਨਾਨ ਵੈਜ ਵਾਲੀਆਂ ਸਾਰੀਆਂ ਆਈਟਮਾਂ, ਜਿਹੜਾ ਨਾਨ ਵੈਜ ਖਾਣਾ ਚਾਹੁੰਦਾ ਉਹਨਾਂ ਵਾਸਤੇ ਨਾਨ ਵੈਜ ਨੇ। ਇੱਧਰ ਆਪਣਾ ਵੈਜ ਵਾਲੀਆਂ ਆਈਟਮਾਂ ਆ ਗਈਆਂ ਸਾਰੀਆਂ। ਪਕੌੜੇ ਬਣੇ ਆ ਵੰਨ ਸਵੰਨੇ, ਆਂਲਾ ਵੀ ਬਣਿਆ ਗਜਰੇਲਾ ਕਿਸੇ ਨੇ ਖਾਣਾ ਹੋਵੇ ਤੇ। ਆ ਗਈ ਦਹੀਂ ਭੱਲੇ, ਦਹੀਂ ਭੱਲੇ ਬਣੇ। ਤੇ ਆ ਆਪਣੇ ਨਾਲ ਦੇ ਸਾਰੇ ਗਾਣੇ ਆਪਾਂ ਲਾਤੇ ਸਿੱਧੂ ਮੂਸੇ ਵਾਲੇ ਦੇ, ਉਹ ਜ਼ਰੂਰੀ ਆ, ਉਹ ਤੋਂ ਬਗੈਰ ਪਾਰਟੀ ਦਾ ਮਾਹੌਲ ਬਣਦਾ ਨਹੀਂ ਆ। ਕੰਮਾਂ ਦੇ ਵਿੱਚੋਂ ਥੱਕ ਕੇ ਜਦੋਂ ਵਿਹਲੇ ਹੋਈਦਾ ਵਾ ਤੇ ਫਿਰ ਇਸ ਤਰ੍ਹਾਂ ਆਪਾਂ ਜਹਾਜ਼ ਦੇ ਉੱਤੇ ਕਰਦੇ ਆ ਪਾਰਟੀ। ਪਾਰਟੀ ਬਹੁਤ ਜ਼ਰੂਰੀ ਕਰਨੀ। ਤੇ ਰੱਖਤਾ ਸਾਰਾ ਸਮਾਨ ਖਾਣ ਪੀਣ ਵਾਲਾ। ਕਿਸੇ ਨੇ ਮੱਛੀ ਰੱਖੀ ਆ, ਕਿਸੇ ਨੇ ਚਿਕਨ ਰੱਖਿਆ ਵਾ, ਕਿਸੇ ਨੇ ਕੁਛ ਰੱਖਿਆ ਵੇ ਫੋਇਲ ਪੇਪਰਾਂ 'ਚ ਪਾ ਪਾ ਕੇ।